ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਸ਼ਹਿਰ ਆ ਮੁਕਤਸਰ ਤੋਂ ਕਵਰ ਕਰ ਰਹੇ ਹਾਂ ਦੋਸਤੋ। ਨਾਲ ਹੀ ਪਿੰਡ ਰਹਿ ਜਾਂਦਾ ਦੋਸਤੋ, ਗੋਬਿੰਦ ਨਗਰੀ ਆ। ਤੇ ਬਾਈ ਕੋਲੇ ਨਾ ਦੋਸਤੋ ਜੇ ਗੱਲ ਕਰ ਲਈਏ, ਬਹੁਤ ਚੰਗੀ ਇੱਕ ਗੱਭਣ ਮੱਝ ਵਿਕਾਊ ਆ। ਬਾਈ ਦਾ ਖੇਤੀਬਾੜੀ ਦਾ ਕੰਮ ਆ, ਬਹੁਤ ਚੰਗੇ ਪਸ਼ੂ ਪਾਲਣ ਦਾ ਕੰਮ ਆ ਦੋਸਤੋ। ਪ੍ਰੋਪਰ ਰਿਕਾਰਡ ਬਾਈ ਕੋਲੇ ਹੈਗਾ ਸਾਰੇ ਪਸ਼ੂਆਂ ਦਾ ਤੇ ਬਹੁਤ ਚੰਗੀ ਮੱਝ ਅੱਜ ਬਾਈ ਨੇ ਸੇਲ ਕਰਨੀ ਹੈ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲਵਾਂਗੇ। ਪਹਿਲਾਂ ਪਸ਼ੂਆਂ ਦੀ ਨਿਗਾਹ ਮਰਾ ਦਈਏ ਦੋਸਤੋ, ਵੇਖ ਸਕਦੇ ਇਸੇ ਮੱਝ ਦੀ ਦੋਸਤੋ ਜਿਹੜੀ ਆਪਾਂ ਵੀਡੀਓ ਕਵਰ ਕਰਨੇ ਆ, ਪਹਿਲੇ ਸੂਏ ਬਹੁਤ ਚੰਗਾ ਬਾਈ ਦਾ ਦੁੱਧ ਦਿੱਤਾ। ਤੇ ਇੱਕ ਦੋਸਤੋ ਬਾਈ ਕੋਲੇ ਬਹੁਤ ਚੰਗੀ ਨੀਲੀ ਰਾਵੀ ਝੋਟੀ ਆ ਤੇ ਇੱਕ ਦੋਸਤੋ ਐਚ ਐਫ ਵਹਿੜ ਆ। ਬਾਕੀ ਦੋਸਤੋ ਨਿੱਕੇ ਨਗ ਹੈਗੇ ਆ ਦੋ ਤਿੰਨ ਬਾਈ ਕੋਲੇ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਜੇ ਗੱਲ ਕਰੀਏ ਨਾ, ਇਹ ਗੱਭਣ ਮੱਝ ਬਾਈ ਨੇ ਵਿਕਾਊ ਕੀਤੀ ਆ। ਤੇ ਆਪਣੇ ਨਾ ਚੈਨਲ ਨੂੰ ਦੋਸਤੋ Sukhraj dairy farm ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਨੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ ਜੀ?
ਹਾਂਜੀ ਹਾਂਜੀ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਵੀਰ ਜੀ, ਮੇਰਾ ਨਾਮ ਪੂਰਨ ਸਿੰਘ ਆ ਜੀ।
ਕੀ ਨਾਂ?
ਪੂਰਨ ਸਿੰਘ ਆ ਜੀ।
ਪੂਰਨ ਸਿੰਘ।
ਹਾਂਜੀ ਹਾਂ।
ਠੀਕ ਆ ਬਾਈ ਪੂਰਨ, ਇੱਕ ਵਾਰੀ ਆਪਣਾ ਨੰਬਰ ਵੀ ਦੱਸ ਦੀ।
ਮੇਰਾ ਨੰਬਰ ਆ ਜੀ 9814497258 ਜੀ।
ਠੀਕ ਆ। ਤੇ ਬਾਈ ਆਪਣਾ ਐਡਰੈਸ ਕੀ ਆ ਇੱਥੇ?
ਐਡਰੈਸ ਆ ਜੀ ਆਪਣਾ ਪਿੰਡ ਗੋਬਿੰਦ ਨਗਰੀ ਆ ਜੀ, ਸ਼੍ਰੀ ਮੁਕਤਸਰ ਸਾਹਿਬ ਦੇ ਬਿਲਕੁਲ ਨਾਲ ਪੈ ਜਾਂਦਾ ਜੀ।
ਠੀਕ ਆ। ਤੇ ਬਾਈ ਮੱਝ ਦੀ ਗੱਲ ਕਰ ਲਈਏ, ਕਿੰਨਵਾਂ ਸੂਆ ਸੂੰਦੀ ਹੈ?
ਇਹ ਮੈਂਹ ਵੀਰ ਜੀ ਆਪਣੇ ਕੋਲੇ ਘਰ ਦੀ ਮੈਂਹ ਆ।
ਠੀਕ ਆ।
ਤੇ ਚੌਥੇ ਸੂਏ ਵਾਸਤੇ ਤਿਆਰ ਆ ਜੀ ਐਤਕੀ।
ਚੌਥੇ ਸੂਏ ਲਈ ਤਿਆਰੀ ਆ।
ਹਾਂਜੀ ਹਾਂ।
ਠੀਕ ਆ। ਦਿਨ ਕਿੰਨੇ ਲੈ ਜੂ ਵੀਰ?
ਇਹ ਦਿਨ ਵੀਰ ਜੀ ਵੱਧ ਤੋਂ ਵੱਧ 5-4 ਦਿਨ ਲੈ ਜੂ।
5-4 ਦਿਨ ਲੈ ਜੂ।
ਹਾਂਜੀ।
ਠੀਕ ਆ। ਕਿੰਨਾ ਕੁ ਦੁੱਧ ਪਾ ਆਂਦੀ ਹੈ ਬਾਈ?
ਇਹ ਵੀਰ ਜੀ ਆਪਾਂ ਨਾ ਘਰੇਲੂ ਫੀਡ ਤੇ ਹੀ ਚੋਂਦੇ ਰਹੇ ਆ ਜੀ, 16-17 ਲੀਟਰ ਬੜਾ ਵਧੀਆ ਠੰਡਾ ਦੁੱਧ ਅਸੀਂ ਆਪ ਚੋਂਦੇ ਰਹੇ ਆ ਹਾਂਜੀ ਹਾਂ, ਜਿਵੇਂ ਹਾਂਜੀ ਹਾਂ।
ਠੀਕ ਆ, ਜਾਣੀ ਕਿ ਘਰੇ ਜਿਵੇਂ ਆਮ ਕਣਕ ਕੁਣਕ ਦਾ ਦਾਣਾ ਹੁੰਦਾ। ਠੀਕ ਆ। 16-17 ਲੀਟਰ ਖੁੱਲਾ ਦੁੱਧ ਪਿਆ ਦਿੰਦੀ।
ਹਾਂਜੀ ਹਾਂ, ਜਮਾਂ ਵਧੀਆ ਖੁੱਲਾ, ਜਮਾਂ ਠੰਡਾ ਦੁੱਧ ਪਿਆ ਜਾਂਦੀ ਹੈ।
ਠੀਕ ਆ। ਤੇ ਬਾਈ ਇਹਦੇ ਸੀਮਨ ਸੂਮਨ ਦਾ ਕੋਈ ਪਤਾ ਹੋਵੇ?
ਇਹ ਸੀਮਨ ਦਾ ਵੀਰ ਜੀ ਆਪਣੇ ਡਾਕਟਰ ਹਰਦੇਵ ਆਉਂਦਾ ਜੀ ਤੇ ਉਸੇ ਬਾਈ ਤੋਂ ਰਖਾਉਣੇ ਆ ਜੀ, ਉਹਨੇ ਰੱਖਿਆ ਸੀਗਾ M29 ਦਾ ਕਹਿ ਕੇ।
ਠੀਕ ਆ, ਜਾਣੀ ਕਿ M29 ਦਾ ਆਪਾਂ ਨੂੰ ਵੀਰ ਨੇ ਦੱਸਿਆ ਜਿਹੜਾ AI ਵੀ ਕਰਦਾ ਹਰਦੇਵ ਡਾਕਟਰ।
ਤੇ ਹਾਂਜੀ ਹਾਂ, ਹਾਂਜੀ ਹਾਂ।
ਠੀਕ ਆ। ਤੇ ਬਈ ਇਹਦੀ ਝੋਟੀ ਨੇ ਆਪਣੇ ਕੋਲੇ ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢਤਾ?
ਉਹ 16 ਲੀਟਰ ਦੁੱਧ ਐਤਕੀ ਸੂਈ ਆ ਜੀ ਉਹ, ਤੇ ਵਧੀਆ ਠੰਡਾ ਪਿਆਉਂਦੀ ਰਹੀ, ਹੁਣ ਵੀ 13-14 ਲੀਟਰ ਦੁੱਧ ਤਿਆਰ ਆ ਜੀ।
ਠੀਕ ਆ। ਕਿੰਨਾ ਟਾਈਮ ਹੋ ਗਿਆ ਹੁਣ ਸੂਈ ਨੂੰ ਬਈ ਇਹਨੂੰ?
ਉਹਨੂੰ ਸੂਈ ਨੂੰ ਘੱਟੋ ਘੱਟ 7 ਮਹੀਨੇ ਹੋ ਗਏ ਜੀ।
ਠੀਕ ਆ, 7 ਮਹੀਨੇ।
ਦੋ ਢਾਈਆਂ ਮਹੀਨਿਆਂ ਦੀ ਗੱਭਣ ਚੱਲਦੀ ਹੈ ਵੀਰ ਜੀ ਉਹ।
ਠੀਕ ਆ, 2-2.5 ਮਹੀਨਿਆਂ ਦੀ ਗੱਭਣ ਆ ਹੁਣ ਇਸ ਵਕਤ ਤੇ ਜਾਣੀ ਕਿ 7 ਮਹੀਨੇ ਹੋ ਗਏ ਸੂਈ ਨੂੰ।
ਹਾਂਜੀ ਹਾਂ। ਹਾਂਜੀ।
16-17 ਲੀਟਰ ਇਹਨੇ ਦੁੱਧ ਕੱਢਿਆ ਆਪਣੇ ਕੋਲੇ। ਲਓ ਵੀ ਝੋਟੀ ਦੀ ਗੱਲ ਕਰੀਏ, ਪਹਿਲਾਂ ਝੋਟੀ ਤੁਹਾਨੂੰ ਵਿਖਾ ਦਿੰਦੇ ਆ। ਚੰਗੇ ਬੱਚੇ ਪਾਉਂਦੀ ਆ ਕਿਉਂਕਿ ਮੱਝ ਦੋਸਤੋ, ਇਸੇ ਕਰਕੇ ਝੋਟੀ ਤੁਹਾਨੂੰ ਵਿਖਾਉਣੇ ਆ। ਵੇਖ ਸਕਦੇ ਆ ਕੁਆਲਿਟੀ ਬਿਲਕੁਲ ਦੋਸਤੋ ਕੁੰਡਾ ਸਿੰਗ ਆ, ਪਿਓਰ ਮੋਹਰਾ ਕੈਟਾਗਰੀ ਦੇ ਵਿੱਚ ਆ। ਥਣ ਥੁਣ ਦੋਸਤੋ ਵਿਖਾਈਏ ਨਾ ਤੁਹਾਨੂੰ, ਬਹੁਤ ਸੋਹਣਾ ਥਣ ਆ, ਵੇਖ ਸਕਦੇ ਆ। ਤਕਰੀਬਨ ਦੋਸਤੋ ਉਸ ਢੰਗ ਨਾਲ ਜੱਜਮੈਂਟ ਕਰਿਓ, ਇਹ 12 ਦਾ ਟਾਈਮ ਆ ਕਿਉਂਕਿ ਆਥਣ ਤਾਈਂ ਹਵਾਨੇ ਭਰਦੀਆਂ। ਤੇ ਕਰਮਾਂ ਵਾਲੀ ਦੋਸਤੋ ਇਹਦੀ ਮਾਂ ਜਿਹੜੀ ਉਹ ਵੀ ਦੋਸਤੋ ਤਿਆਰੀ ਦੇ ਵਿੱਚ ਆ, ਵੇਖ ਸਕਦੇ ਆ। ਸੇਵਾ ਨੂੰ ਕੋਈ ਕਮੀ ਨਹੀਂ ਦੋਸਤੋ, ਰਾਜੀ ਪਲੀ ਆ। ਬਾਕੀ 5-4 ਦਿਨ ਬਾਈਆਂ ਦਾ ਸੂਣ ਦੇ ਵਿੱਚ ਬਾਕੀ ਆ, ਵੇਖ ਸਕਦੇ ਆ। ਬਿਲਕੁਲ ਪੱਧਰ ਪਿੱਠ ਪੁੜੇ ਦੇ ਵਿੱਚ ਆ। ਚਮਕ ਦਮਕ ਦੀ ਗੱਲ ਕਰੀਏ ਦੋਸਤੋ, ਬਹੁਤ ਸਰੀਰ ਦੇ ਵਿੱਚ ਚਮਕ ਦਮਕ ਆ ਤੇ ਬਿਲਕੁਲ ਕੁੰਡਾ ਸਿੰਗ ਆ ਦੋਸਤੋ।
ਸੋਹਣੀ ਮੱਝ ਆ, ਬਾਡੀ ਬਣਤਰ ਬਹੁਤ ਚੰਗਾ ਤੇ ਥਣਾਂ ਦਾ ਸਾਈਜ਼ ਗਿਆ ਦੋਸਤੋ ਤੁਹਾਨੂੰ ਵਿਖਾ ਦਿੰਦੇ ਆ। ਬਹੁਤ ਸੋਹਣਾ ਦੋਸਤੋ ਮੋਟਾ ਮੋਟਾ ਥਣ ਆ ਤੇ ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾ ਦਿੰਦੇ ਆ। ਬਾਈ ਆਂਹਦਾ ਨਾਰਮਲ ਸੇਵਾ ਤੇ ਕਣਕ ਦੇ ਦਾਣੇ ਤੇ, ਜਿਵੇਂ ਆਮ ਘਰਾਂ ਦੇ ਵਿੱਚ ਦੋਸਤੋ ਹੁੰਦਾ, ਉਸ ਸੇਵਾ ਦੇ ਉੱਤੇ ਦੋਸਤੋ 16 ਲੀਟਰ ਦੇ ਲਗਭਗ ਦੋਸਤੋ ਇਹ ਦੁੱਧ ਪਾ ਦਿੰਦੀ ਹੈ। ਚੌਥਾ ਸੂਆ ਸੂਣੀ ਆ, ਵੇਖ ਸਕਦੇ ਆ। ਬਹੁਤ ਸੋਹਣਾ ਥਣ ਆ ਦੋਸਤੋ ਕਰਮ ਵਾਲੀ ਨੂੰ ਤੇ ਹਵਾਨਾ ਦੋਸਤੋ ਉੱਪਰ ਤਾਈਂ ਪੂਰਾ ਚੌੜਾ ਹਵਾਨਾ ਵੇਖ ਸਕਦੇ ਆ। ਦੋਵੇਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਕਰਵਾ ਦਿੰਦੇ ਆ, ਵੇਖ ਸਕਦੇ ਆ। ਬਹੁਤ ਸੋਹਣਾ ਦੋਸਤੋ ਸੇਮ ਸਾਈਜ਼ ਦੇ ਵਿੱਚ ਹੀ ਥਣ ਆ, ਅਗਲੇ ਨਾਲ ਅਗਲਾ ਤੇ ਮਗਰਲੇ ਨਾਲ ਮਗਰਲਾ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਬਈ ਖੋਲ ਲਈ, ਤੋਰ ਕੇ ਵਿਖਾ ਦੇ। ਲਓ ਵੀ, ਬਹੁਤ ਖੁੱਲੇ ਹੱਡਾਂ ਪੈਰਾਂ ਦੇ ਵਿੱਚ ਆ, ਬਹੁਤ ਤਗੜੀ ਮੱਝ ਆ ਦੋਸਤੋ। ਜੇ ਗੱਲ ਕਰੀਏ ਨਾ, ਚੌਥਾ ਸੂਆ ਸੂੰਦੀ ਆ ਦੋਸਤੋ। ਸੇਵਾ ਦੀ ਗੱਲ ਕਰ ਲਈਏ ਦੋਸਤੋ, ਬਾਈ ਦੀ ਬਹੁਤ ਚੰਗੀ ਸੇਵਾ। ਤੇ ਹਵਾਨਾ ਵੀ ਦੋਸਤੋ ਕਰਮਾਂ ਵਾਲੀ ਸੋਹਣਾ ਤਿਆਰ ਕੀਤਾ ਹੋਇਆ, ਦੇਖ ਸਕਦੇ ਆ, ਬਹੁਤ ਸੋਹਣਾ ਥਣ ਆ। ਮੋੜ ਲਾ ਵੀ, ਕੋਈ ਚੱਕਰ ਨਹੀਂ। ਬਾਕੀ ਕੱਦ ਕਾਠ ਸੋਹਣਾ ਦੋਸਤੋ, ਸਿੰਗ ਕੁਆਲਿਟੀ ਬਿਲਕੁਲ ਕੁੰਡਾ ਸਿੰਗ ਆ ਦੋਸਤੋ। ਬੱਚੇ ਬਹੁਤ ਚੰਗੇ ਪਾਉਂਦੀ ਹੈ ਦੋਸਤੋ, ਖੁੱਲੇ ਹੱਡਾਂ ਪੈਰਾਂ ਦੇ ਵਿੱਚ ਆ। ਖੇਤੀਬਾੜੀ ਦਾ ਕੰਮ ਆ ਦੋਸਤੋ ਬਾਈ ਦਾ, ਕੋਈ ਵਪਾਰ ਦਾ ਕੰਮ ਨਹੀਂ। ਤੇ ਚੰਗੇ ਪਸ਼ੂ ਪਾਲਣ ਦਾ ਸ਼ੌਂਕ ਆ ਦੋਸਤੋ ਬਾਈ ਨੂੰ। ਰੇਟ ਇਹਦਾ ਆਪਾਂ ਬਾਈ ਤੋਂ ਤੁਹਾਨੂੰ ਪੁੱਛ ਦਿੰਦੇ ਆ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਆਪਦੀ ਇੱਥੇ ਆ ਕੇ ਇੱਕ ਵਾਰੀ ਤਸੱਲੀ ਜ਼ਰੂਰ ਕਰਿਓ ਜੀ, ਕਿਉਂਕਿ ਮੱਝ ਦੀ ਗੱਲ ਕਰ ਲਈਏ ਦੋਸਤੋ, ਬਿਲਕੁਲ ਸਾਫ ਸੁਥਰੀ ਮੱਝ ਆ। ਬਾਈ, ਇਹਦਾ ਰੇਟ ਕੀ ਕਰਦੇ ਆ?
ਰੇਟ ਬਾਈ ਜੀ ਆਪਾਂ ਫੋਨ ਤੇ ਕਰ ਲਾਂਗੇ।
ਰੇਟ ਫੋਨ ਤੇ ਕਰਾਂਗੇ। ਰੇਟ ਫੋਨ ਤੇ ਕਰ ਲੈਣਾ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰੋ। ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।